ਪਿਆਰੇ ਦਰਸ਼ਕੋ, ਮੈਂ ਇਸ ਵੇਲੇ rishikesh ਦੇ ਖੈਰੀ ਕਲਾਂ ਤੇ ਜੋ ਬਹੁਤ ਹੀ ਵੱਡਾ ਸਕੂਲ ਹੈ, nirmal ashram rishikesh ਵੱਲੋਂ ਚਲਾਇਆ ਜਾ ਰਿਹਾ ਹੈ, ਜਿੱਥੇ ਲੋੜਵੰਦ, ਗਰੀਬ ਔਰ ਬਹੁਤ ਹੁਸ਼ਿਆਰ ਬੱਚਿਆਂ ਨੂੰ ਮੁਫਤ ਵਿੱਦਿਆ ਸਿੱਖਿਆ ਦਿੱਤੀ ਜਾ ਰਹੀ ਹੈ। ਔਰ ਇਸ NGA ਦੇ ਵਿੱਚ 3 ਦਿਨਾਂ ਸਮਾਗਮ ਚੱਲ ਰਿਹਾ ਹੈ NGA ਦਾ ਔਰ ਦੂਸਰਾ nirmal ashram eye hospital institute. ਉਸ ਤੇ ਇਹ 3 ਦਿਨਾਂ ਤੋਂ ਇਹ ਗੰਨੇ ਦੇ ਰਸ ਦਾ ਪਲਾਂਟ ਚੱਲ ਰਿਹਾ ਹੈ। ਬਹੁਤ ਸੰਗਤਾਂ ਨੇ ਇਸ ਦਾ ਲੁਤਫ ਉਠਾਇਆ ਔਰ ਲਗਾਤਾਰ ਟੂਟੀਆਂ ਰਾਹੀਂ, ਇਹ ਮੋਟਰ ਰਾਹੀਂ ਉੱਪਰ ਟੈਂਕੀ 'ਚ ਸਾਰਾ ਗੰਨੇ ਦਾ ਰਸ ਚੜਾਇਆ ਜਾਂਦਾ ਹੈ ਔਰ ਉਸ ਤੋਂ ਬਾਅਦ ਇਸ ਨੂੰ ਟੂਟੀਆਂ ਰਾਹੀਂ ਪਹੁੰਚਾ ਕੇ ਸੰਗਤ ਉੱਥੋਂ ਗਲਾਸਾਂ ਰਾਹੀਂ ਇਹ ਸਾਰਾ ਗੰਨੇ ਦਾ ਰਸ ਪੀਂਦੀ ਹੈ ਔਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਸਕੂਨ ਹਾਸਲ ਕਰਦੀ ਹੈ। ਸੇਵਾਦਾਰ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਖੈਰੀ ਕਲਾਂ ਇਸ ਵੇਲੇ ਲਿਆ ਰਹੇ ਨੇ। ਜਦੋਂ ਇਹ ਗੰਨਾ ਖੇਤਾਂ ਵਿੱਚੋਂ ਲਿਆਇਆ ਜਾਂਦਾ ਹੈ ਤਾਂ ਇੱਕਦਮ ਇਸ ਨੂੰ ਕੋਹਲੂ ਵਿੱਚ, ਮਸ਼ੀਨ ਵਿੱਚ ਨਹੀਂ ਪਾਇਆ ਜਾਂਦਾ। ਤੁਸੀਂ ਦੇਖੋ, ਇਹ ਚਾਰ ਸੇਵਾਦਾਰ ਲੱਗੇ ਨੇ ਔਰ ਚਾਰੋਂ ਸੇਵਾਦਾਰ ਪਹਿਲਾਂ ਇਸ ਦੀ ਚੰਗੀ ਤਰ੍ਹਾਂ ਪਾਣੀ ਨਾਲ ਛਿੱਲ ਕੇ, ਪਾਣੀ ਨਾਲ ਸਫਾਈ ਕਰ ਰਹੇ ਨੇ ਔਰ ਉਸ ਤੋਂ ਬਾਅਦ ਇਹ ਗੰਨਾ ਕੋਹਲੂ ਵਿੱਚ ਪੀੜਿਆ ਜਾਂਦਾ ਹੈ ਤੇ ਬਹੁਤ ਹੀ ਸਵੱਛ ਔਰ ਸ਼ੁੱਧ ਜਿਹੜਾ ਰਸ ਨਿਕਲਦਾ ਹੈ, ਉਸ ਦਾ ਫਿਰ ਸੰਗਤ ਆਨੰਦ ਮਾਣਦੀ ਹੈ।
ਹਾਂਜੀ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਜਗਦੇਵ ਸਿੰਘ।
ਕਿੱਥੋਂ ਆਏ ਹੋ?
ਪੰਜਾਬ ਚੋਂ, ਨਾਭਾ ਤਹਿਸੀਲ, ਪਿੰਡ ਭੋੜੇ।
ਪਿੰਡ?
ਭੋੜੇ।
ਅੱਛਾ, ਕਿੰਨੀ ਦੇਰ ਤੋਂ ਆ ਰਹੇ ਹੋ ਤੁਸੀਂ?
ਇਹ ਤਾਂ ਬਚਪਨ ਤੋਂ ਹੀ ਆ ਰਿਹਾ ਜੀ।
ਹਾਂ ਹਾਂ। ਤੇ ਇਸ ਸਥਾਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਸਥਾਨ ਬਾਰੇ ਬਹੁਤ ਕੁਝ ਕਹਿਣਾ ਚਾਹੁੰਦੇ ਹਾਂ, ਪਰ ਜਿੰਨਾ ਕਿਹਾ ਜਾਵੇ ਉਨਾ ਥੋੜ੍ਹਾ ਹੈ। ਹਰ ਇੱਕ ਚੀਜ਼ ਇੱਥੇ, ਸੰਗਤ ਦੀ ਸੇਵਾ ਬਹੁਤ ਜ਼ਿਆਦਾ, ਗੰਨੇ ਦਾ ਰਸ ਹੋਰ ਬਹੁਤ। ਮਹਾਰਾਜ ਜੀ ਜਿੱਧਰ ਨੂੰ ਵੀ ਜਾਂਦੇ ਨੇ, ਭੋਗ ਵੰਡਦੇ ਹੀ ਚਲੇ ਜਾਂਦੇ ਨੇ।
ਗੰਨੇ ਦਾ ਰਸ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਅੱਛਾ ਲੱਗਿਆ। ਵਿੱਚ ਨਿੰਬੂ ਪਾਇਆ ਵਿਆ, ਆਦਾ ਪਾਇਆ ਵਿਆ, ਬਰਫ਼ ਪਾਈ ਵੀ ਆ। ਬਹੁਤ ਜ਼ਿਆਦਾ ਅੱਛਾ, ਸਾਰੀ ਸੰਗਤ।
ਜਿਹੜੇ ਬੱਚਿਆਂ ਨੂੰ ਮੁਫਤ ਸਿੱਖਿਆ ਦੇ ਰਹੇ ਆ, ਵਿੱਦਿਆ ਦੇ ਰਹੇ ਆ, ਇੰਨਾ ਵੱਡਾ ਸਕੂਲ ਚਲਾ ਰਹੇ ਆ, ਸਭ ਕੁਝ ਫ੍ਰੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਹੈ ਜੀ। ਇਹਦੇ ਬਾਰੇ ਸਾਨੂੰ ਕੋਈ ਨਹੀਂ ਪਤਾ ਕਿਵੇਂ ਚੱਲਦਾ, ਫ੍ਰੀ ਓ ਚੱਲਦਾ ਸਾਰਾ ਕੁਝ। ਘਰੇ ਬਸ ਜਾ ਕੇ ਬੱਚਿਆਂ ਨੇ ਸੌਣਾ ਹੀ ਆ। ਉਦੋਂ ਬਾਅਦ ਵਰਦੀ ਕੀ, ਕਾਪੀ ਕੀ, ਕਿਤਾਬ ਕੀ, ਸਾਰਾ ਕੁਝ ਲੈ ਕੇ ਵੀ ਆਉਣੇ ਨੇ।
ਬੱਸ ਸੇਵਾ ਵੀ ਫ੍ਰੀ।
ਬੱਸ ਲੈ ਕੇ ਵੀ ਆਉਣੇ ਨੇ, ਛੱਡ ਕੇ ਵੀ ਆਉਣੇ ਨੇ, ਘਰ ਘਰ ਸੰਭਾ ਕੇ ਵੀ ਆਉਣੇ ਨੇ। ਬਹੁਤ ਬਹੁਤ ਧੰਨਵਾਦ ਹੈ ਇਹ ਸੰਸਥਾ ਦਾ।